ਕਿਉਂਕਿ ਸਾਡਾ ਨਿਰਧੜਕ ਜਰਨੈਲ ਜਗਜੀਤ ਸਿੰਘ ਡੱਲੇਵਾਲ, ਮੈਂ ਸਮਝਦਾ ਬੜੇ ਅਲੱਗ-ਅਲੱਗ ਸੋਸ਼ਲ ਮੀਡੀਆ ਤੇ ਬੋਲਦੇ ਆ, ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਗੱਲ ਕਰਦੇ ਨੇ, ਜਾਂ ਕੋਈ ਮਰਨ ਵਰਤ ਦੀ ਗੱਲ ਕਰਦਾ ਜਾਂ ਕੋਈ ਕਿੰਤੂ ਪਰੰਤੂ ਕਰਦਾ। ਕੀ ਜਗਜੀਤ ਸਿੰਘ ਡੱਲੇਵਾਲ ਆਪਣੀ ਸ਼ਹਾਦਤ ਨਿੱਜ ਲਈ ਦੇ ਰਹੇ ਨੇ? ਕੀ ਜੋ ਖਨੌਰੀ ਸ਼ੰਭੂ ਬਾਰਡਰ ਤੇ ਗੱਲ ਹੋ ਰਹੀ ਹੈ, ਰਾਜਸਥਾਨ ਰਤਨਪੁਰਾ ਬਾਰਡਰ ਤੇ, ਕੀ ਨਿੱਜ ਦੀ ਗੱਲ ਹੋ ਰਹੀ ਹੈ? ਅਸੀਂ ਤਾਂ ਚਾਹੁੰਦੇ ਹਾਂ, ਇੱਥੇ ਤੱਕ ਸਰਕਾਰਾਂ ਨੂੰ ਇਸ ਮੰਚ ਤੋਂ ਅਪੀਲ ਕਰਦੇ ਹਾਂ ਵੀ ਨਾਨ ਪੋਲੀਟੀਕਲ ਦੀ ਸੋਚ ਤਾਂ ਐਡੀ ਹੈ, ਤੁਸੀਂ ਇੱਕ ਵਾਰ ਦੱਸੋ ਤਾਂ ਸਹੀ ਕਿੰਨੇ ਆਗੂਆਂ ਦੀ ਚਾਹੀਦੀ ਆ, ਚਾਹੇ ਸਾਡੇ ਸੀਨੇ ਸਲਣੀ। ਗੱਲ ਇੱਥੇ ਖਨੌਰੀ ਦੀ ਜਾਣਕਾਰੀ ਦਿੱਤੀ। ਉਹ ਮੈਂ ਪੰਜਾਬ ਵਾਸੀਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਜਿਹੜੇ ਬਾਹਰਲੀ ਕੰਟਰੀ 'ਚ ਬੈਠੇ ਨੇ, ਤੁਹਾਡੀਆਂ ਮਾਵਾਂ, ਭੈਣਾਂ, ਵੀਰ।
ਗੁਰਿੰਦਰ ਸਿੰਘ ਜੀ ਭੰਗੂ ਸਾਹਿਬ ਜਾਰੀ ਕਰਨ ਵਾਸਤੇ। ਉਸ ਤੋਂ ਪਹਿਲਾਂ ਸਾਡੇ ਵੀਰ ਜੋ ਆਰਥਿਕ ਮਦਦ ਪਹੁੰਚੀ ਹੈ ਸੰਗਤ ਵੱਲੋਂ, ਉਹਨਾਂ ਦੇ ਨਾਂ ਪੜ੍ਹ ਕੇ ਦੱਸਣਗੇ।
ਧੰਨਵਾਦ ਜੀ ਸਾਰੇ ਵੀਰਾਂ ਦਾ, ਜਿਨ੍ਹਾਂ ਜਿਨ੍ਹਾਂ
ਜੋ ਕਿਸਾਨਾਂ ਨਾਲ ਟਕਰਾਏਗਾ, ਜੋ ਕਿਸਾਨਾਂ ਨਾਲ ਟਕਰਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।